ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਦੂਜੇ ਸੂਬਿਆਂ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਕਿਸੇ ਜਿਹੜਾ ਆਪਣਾ ਪਤੀ ਆ ਉਹ ਨੀਲੇ ਡਰਮ ਵਿੱਚ ਪਾ ਦਿੱਤਾ ਕਤਲ ਕਰ ਕਰਕੇ, ਜਾਂ ਕੋਈ ਅਜਿਹਾ ਮਾਮਲਾ ਅਕਸਰ ਦੇਖਿਆ ਜਾਂਦਾ ਹੈ ਕਿ ਕਿਸੇ ਪ੍ਰੇਮੀ ਨਾਲ ਮਿਲ ਕੇ ਪਤਨੀ ਨੇ ਜਿਹੜਾ ਕਿ ਆਪਣੇ ਹੀ ਪਤੀ ਨੂੰ ਘਰ ਵਿੱਚ ਜਿਉਂਦਾ ਦੱਬ ਦਿੱਤਾ ਹੈ। ਤਾਂ ਅਜਿਹੇ ਮਾਮਲੇ ਜਿਹੜੇ ਆ ਅਕਸਰ ਸਾਹਮਣੇ ਆ ਰਹੇ ਨੇ। ਤਾਂ ਅਜਿਹੇ ਹੀ ਮਾਮਲੇ ਦਾ ਸੇਕ ਆ ਹੁਣ ਉਹ ਪੰਜਾਬ 'ਚ ਵੀ ਦੇਖਿਆ ਗਿਆ। ਜੀ ਹਾਂ, ਇਸ ਮਾਮਲੇ ਨੂੰ ਲੈ ਕੇ ਅਕਸਰ ਹੁਣ ਖੂਬ ਚਰਚਾ ਛਿੜੀ ਹੋਈ ਹੈ ਕਿ ਕਿਸ ਤਰੀਕੇ ਨਾਲ ਹਰ ਰੋਜ਼ ਰਿਸ਼ਤੇ ਤਾਰ-ਤਾਰ ਹੋ ਰਹੇ ਨੇ ਤੇ ਸੋਸ਼ਲ ਮੀਡੀਆ ਕਿਸ ਤਰੀਕੇ ਨਾਲ ਜ਼ਿੰਦਗੀਆਂ ਤੇ ਭਾਰੂ ਪੈ ਰਿਹਾ। ਇੱਕ ਚੰਗੇ ਪਰਿਵਾਰ ਦੇ ਐਨ ਆਰ I ਨੌਜਵਾਨ ਗੁਰਵਿੰਦਰ ਸਿੰਘ ਨੂੰ ਨਹੀਂ ਪਤਾ ਸੀ ਕਿ ਜਿਸ rupinder kaur ਨੂੰ ਵਿਆਹ ਕਰਵਾ ਕੇ ਉਹ ਆਪਣੇ ਘਰ ਲੈ ਕੇ ਆਇਆ ਅਤੇ ਉਹ ਜਿਸ ਨੂੰ ਜ਼ਿੰਦਗੀ ਦਾ ਹਿੱਸਾ ਬਣਾਇਆ, ਉਹੀ rupinder kaur ਉਸ ਦੀ ਜ਼ਿੰਦਗੀ ਤੇ ਕਾਲ ਬਣ ਜਾਵੇਗੀ। ਇਹ ਸੁਣ ਕੇ ਕਈਆਂ ਦੀ ਰੂਹ ਕੰਬ ਰਹੀ ਹੈ ਕਿ ਭਰੋਸਾ ਕਰੀਏ ਤਾਂ ਹੁਣ ਕਿਸ ਤੇ ਕਰੀਏ। ਮੀਡੀਆ ਇਸ ਮਾਮਲੇ 'ਚ ਰਿਸ਼ਤੇ 'ਚ ਆਈ ਦਰਾੜ ਦੇ ਲਈ ਸੋਸ਼ਲ ਮੀਡੀਆ ਵੱਡਾ ਕਾਰਨ ਬਣਿਆ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਬੀਤੀ ਉਨੱਤੀ ਤੇ ਤੀਹ ਨਵੰਬਰ ਦੀ ਰਾਤ ਨੂੰ faridkot ਦੇ ਪਿੰਡ ਸੁੱਖਣਵਾਲਾ 'ਚ ਇੱਕ ਘਰ 'ਚ ਭਾਰੀ ਹੰਗਾਮਾ ਹੁੰਦਾ ਹੈ ਤੇ ਮਾਮਲਾ ਚੋਰੀ ਦਾ ਦੱਸਿਆ ਜਾਂਦਾ ਹੈ। ਰਾਤ ਨੂੰ ਇੱਥੇ ਕਹਿੰਦੇ ਚੋਰ ਜਿਹੜੇ ਆ ਦਾਖਲ ਹੁੰਦੇ ਆ ਅਤੇ ਜਦੋਂ ਚੋਰ ਚੋਰੀ ਕਰ ਰਹੇ ਸੀ ਤਾਂ ਗੁਰਵਿੰਦਰ ਸਿੰਘ ਜਾਗ ਜਾਂਦਾ ਹੈ ਅਤੇ ਉਹ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਅਜਿਹੇ ਵਿੱਚ ਚੋਰ ਉਸ ਤੇ ਹਮਲਾ ਕਰ ਦਿੰਦੇ ਨੇ ਅਤੇ ਇਸ ਹਮਲੇ ਵਿੱਚ ਹੀ ਗੁਰਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਇਹ ਜਿਹੜੀ ਸਾਰੀ ਜਾਣਕਾਰੀ ਆ ਉਹ ਪੁਲਿਸ ਨੇ ਦਿੱਤੀ ਹੈ ਕਿ ਇਹ ਇੱਕ ਕਹਾਣੀ ਬਣਾਈ ਗਈ ਸੀ। ਇਹ ਕਹਾਣੀ ਵੀ ਉਸ ਦੀ ਪਤਨੀ rupinder kaur ਵੱਲੋਂ ਬਣਾਈ ਗਈ ਸੀ, ਜਿਹੜੀ rupinder kaur ਬੀਤੇ ਦਿਨ ਹੀ ਕੈਨੇਡਾ ਤੋਂ ਜਿਹੜੀ ਆ ਡਿਪੋਰਟ ਹੋ ਕੇ ਆਈ ਹੈ। ਤਾਂ ਕੈਨੇਡਾ ਵਿੱਚ ਬੈਠੇ ਹੀ ਜੋ ਇੱਕ ਨੌਜਵਾਨ ਨਾਲ ਉਹ ਸੰਪਰਕ ਵਿੱਚ ਆਂਦੀ ਹੈ ਅਤੇ ਸੋਸ਼ਲ ਮੀਡੀਆ ਰਾਹੀਂ ਉਹ ਪਿਆਰ ਦੇ ਚੱਕਰ ਵਿੱਚ ਫਸ ਜਾਂਦੀ ਹੈ ਤੇ ਇੰਨੇ ਕੁ ਉਸ ਦੇ ਪਿਆਰ ਵਿੱਚ ਅੰਨੀ ਹੋ ਜਾਂਦੀ ਹੈ ਕਿ ਉਹ ਆਪਣੇ ਪਤੀ ਨੂੰ ਵੀ ਨਹੀਂ ਬਖਸ਼ਦੀ ਅਤੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਅੱਗੇ ਹੋਰ ਜਾਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਨਾਲ ਇਸ ਸਾਰੇ ਮਾਮਲੇ ਤੋਂ ਪਰਦਾ ਚੁੱਕਿਆ ਗਿਆ। ਤਾਂ ਜਿਵੇਂ ਹੀ ਉਸ ਦਾ ਪ੍ਰੇਮੀ ਉਸ ਨੂੰ ਮਿਲਣ ਦੇ ਲਈ ਘਰ ਵਿੱਚ ਆਂਦਾ ਹੈ ਤਾਂ ਦੇਰ ਰਾਤ ਅਚਾਨਕ ਜਿਹੜਾ ਗੁਰਵਿੰਦਰ ਸਿੰਘ ਆ ਉਹ ਜਾਗ ਜਾਂਦਾ ਹੈ ਅਤੇ ਉਹ ਸਭ ਕੁਝ ਅੱਖੀਂ ਦੇਖ ਲੈਂਦਾ ਹੈ। ਤਾਂ ਇਸ ਸਾਰੇ ਮਾਮਲੇ ਤੇ ਮਿੱਟੀ ਪਾਉਣ ਦੇ ਲਈ rupinder kaur ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਜਿਹੜਾ ਉਸ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਜਿਵੇਂ ਹੀ ਜਾਂਚ ਚੱਲਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਇੱਕ ਤੋਂ ਬਾਅਦ ਇੱਕ ਜਾਂਚ ਕਰਦਾ ਹੈ ਕਿ ਕਿਸ ਤਰੀਕੇ ਨਾਲ ਇਹ ਕਤਲ ਹੋਇਆ, ਆਖਰਕਾਰ ਚੋਰ ਆਏ ਕਿੱਥੋਂ, ਕਿਸ ਤਰੀਕੇ ਨਾਲ ਦਾਖਲ ਹੋਏ। ਤਾਂ ਇਹ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਇਸ ਵਿੱਚ ਹੈਰਾਨੀਜਨਕ ਇਹ ਜਾਣਕਾਰੀ ਆਈ ਜਦੋਂ ਸ਼ੱਕ ਹੋਇਆ ਪਤਨੀ ਤੇ ਕਿ ਇਹਨਾਂ ਤੇ ਹੀ ਸ਼ੱਕ ਜਾ ਰਿਹਾ ਕਿ ਇਹਨਾਂ ਵੱਲੋਂ ਹੀ ਕੁਝ ਕੀਤਾ ਗਿਆ ਅਤੇ ਉਸ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਅਤੇ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪੁੱਛਗਿੱਛ ਵਿੱਚ rupinder kaur ਮੰਨਦੀ ਹੈ ਕਿ ਉਹਨਾਂ ਵੱਲੋਂ ਕਤਲ ਕੀਤਾ ਜਾਂਦਾ ਹੈ ਅਤੇ ਉਸਨੇ ਆਪਣੇ ਪਤੀ ਦਾ ਕਤਲ ਹੈ ਜਿਹੜਾ ਆਪਣੇ ਜਿਹੜਾ ਪ੍ਰੇਮੀ ਹੈ ਉਸ ਨਾਲ ਮਿਲ ਕੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਜਿਸ ਦਾ ਨਾਮ ਹਰਕਵਲਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਹੀ ਸਭ ਘਟਨਾ ਨੂੰ ਅੰਜਾਮ ਦੇ ਕੇ ਹਰਕਵਲ ਸਿੰਘ ਹੈ ਜਿਹੜਾ ਉਹ ਮੁੰਬਈ ਫਰਾਰ ਹੋ ਜਾਂਦਾ ਹੈ ਅਤੇ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਅੱਗੇ ਤੋਂ ਅੱਗੇ ਸੰਪਰਕ ਕਰਦੀ ਹੈ, ਕੜੀ ਤੇ ਕੜੀ ਜੋੜਦੀ ਹੈ, ਤਾਂ ਉਸ ਦੇ ਚੱਲਦਿਆਂ ਹੀ ਹਰਕਵਲਪ੍ਰੀਤ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਮੈਂ ਬਚ ਨਹੀਂ ਸਕਦਾ ਤੇ ਅਜਿਹੇ ਵਿੱਚ ਹਰਕਵਲਪ੍ਰੀਤ ਜਿਹੜਾ ਕਿ ਕੋਰਟ ਵਿੱਚ ਆ ਕੇ ਸਰੈਂਡਰ ਕਰ ਦਿੰਦਾ ਹੈ। ਤੇ ਉੱਥੇ ਹੀ ਹੋਰ ਜਿਹੜੇ ਆ ਅੱਗੇ ਖੁਲਾਸੇ ਹੁੰਦੇ ਆ ਕਿ ਹੋਰ ਇਸ ਮਾਮਲੇ ਵਿੱਚ ਕੌਣ ਜੁੜਿਆ ਹੋਇਆ ਸੀ, ਤਾਂ ਇੱਕ ਹੋਰ ਜਿਹੜਾ ਸਾਥੀ ਆ ਉਹ ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੇ ਵੱਲੋਂ ਵੀ ਹੋਰ ਖੁਲਾਸੇ ਹੋ ਰਹੇ ਨੇ। ਤਾਂ ਤੁਸੀਂ ਸੋਚ ਸਕਦੇ ਹੋ, ਸਮਝ ਸਕਦੇ ਹੋ ਕਿ ਸੋਸ਼ਲ ਮੀਡੀਆ ਜਿੱਥੇ ਇੱਕ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨਾਲ ਸਾਡੇ ਚੰਗਾ ਰਾਬਤਾ ਕਰਾ ਰਿਹਾ ਜਾਂ ਆਪਣਿਆਂ ਨੂੰ ਨੇੜੇ ਬਣਾਇਆ ਹੋਇਆ, ਤਾਂ ਉੱਥੇ ਹੀ ਕਈ ਪਰਿਵਾਰਾਂ ਤੇ ਇਹ ਸੋਸ਼ਲ ਮੀਡੀਆ ਇੰਨਾ ਕੁ ਭਾਰੂ ਪੈ ਰਿਹਾ ਕਿ ਆਪਣਿਆਂ ਨੂੰ ਵੀ ਲੋਕ ਹੁਣ ਨਹੀਂ ਬਖਸ਼ ਰਹੇ। ਤਾਂ ਇਸ ਸੰਬੰਧੀ ਐਸਐਸਪੀ ਪ੍ਰਗਿਆ ਜੈਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਨਾਲ ਇਹ ਸਾਰਾ ਮਾਮਲਾ ਸੁਲਝਾਇਆ ਗਿਆ, ਕਿਵੇਂ ਇਸ ਅੰਨੇ ਕਤਲ ਦੀ ਗੁੱਥੀ ਸੁਲਝਾਈ ਗਈ ਹੈ ਅਤੇ ਕਿਵੇਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਅੰਜਾਮ ਦਿੱਤਾ ਗਿਆ ਸੀ ਅਠਾਈ ਤੇ ਉਨੱਤੀ ਤਾਰੀਖ ਦੀ ਦਰਮਿਆਨੀ ਰਾਤ ਨੂੰ ਪਿੰਡ ਸੁੱਖਣ ਵਾਲਾ ਵਿਖੇ, ਤੇ ਉਸ ਕੇਸ ਦੀ ਗੁੱਥੀ ਨੂੰ ਸੁਲਝਾਉਣ 'ਚ faridkot police ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਮੈਟੀਕੂਲਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਉਸੀ ਦਿਨ ਰਾਤ ਕੋ ਉਸ ਕੇਸ ਦੀ ਮਿਸਟਰੀ ਨੂੰ ਨਾ ਹੀ ਸਿਰਫ ਸੁਲਝਾਇਆ, ਸਗੋਂ ਉਹਦੇ ਜਿਹੜੇ ਐਕਿਊਜ਼ਡ ਸੀ ਮੇਨ, ਜਿਹਦਾ ਵੀ ਰੋਲ ਆਇਆ, ਉਹਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰਦੇ ਹੋਏ ਤਿੰਨੋਂ ਹੀ ਜਿਹੜੇ ਮੁੱਖ ਦੋਸ਼ੀ ਸੀ, rupinder kaur, ਹਰਕਵਲਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਏਲੀਆਸ ਪੀਚਾ, ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੀ ਪਰਿਵਾਰ ਨਾਲ ਲਗਾਤਾਰ ਮੇਰਾ ਰਾਬਤਾ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਘਿਨੌਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੀ ਪੂਰੇ faridkot police ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ, ਕੇਸ ਫਾਈਲ ਤੇ ਲੈ ਕੇ ਆਵਾਂਗੇ, ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ। ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਪੂਰੀ team the, which was personally led by S P D Jogeshwar Guraya ji, D S P Faridkot Tarlochan ji, ਜਿਹੜੇ ਉਸ ਦਿਨ ਇਮੀਡੀਏਟਲੀ ਮੌਕੇ ਤੇ ਪਹੁੰਚੇ, D S P D Avtar, S H O Sadar Faridkot Rajesh, ਜੋ ਉਸ ਦਿਨ ਇਮੀਡੀਏਟਲੀ ਇੱਕ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਗੇਨ ਮੌਕੇ ਤੇ ਪਹੁੰਚੇ ਔਰ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਗ ਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾਫਾਸ਼ ਕੀਤਾ, ਸਗੋਂ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ। ਤਾਂ ਬਹੁਤ ਵਾਰ ਇਹ ਹੁੰਦਾ ਹੈ ਕਿ ਪੁਲਿਸ ਦੀ ਕਾਰਵਾਈ ਨੂੰ ਬਹੁਤ ਵਾਰ ਇੱਕ ਸ਼ੱਕ ਕੀ ਨਿਗਾਹ ਤੋਂ ਦੇਖਾ ਜਾਂਦਾ ਹੈ। ਮੈਂ ਉਸ ਚੀਜ਼ ਨੂੰ ਬਿਲਕੁਲ ਗਲਤ ਨਹੀਂ ਮੰਨਦੀ ਹਾਂ, ਕਿਉਂਕਿ ਅਸੀਂ ਇੱਕ ਪਬਲਿਕ ਸਰਵੈਂਟ ਹੈ, ਤਾਂ ਅਸੀਂ ਇੱਕ ਪਬਲਿਕ ਸਪੇਸ 'ਚ ਹੈ ਔਰ ਤੇ ਸਾਡੀ ਇੱਕ ਜਵਾਬਦੇਹੀ ਹੈ ਸਾਰਿਆਂ ਵਾਸ ਸਾਰਿਆਂ ਦੇ ਪ੍ਰਤੀ, ਮੀਡੀਆ ਦੇ ਪ੍ਰਤੀ ਵੀ, ਪਰਿਵਾਰ ਦੇ ਪ੍ਰਤੀ ਵੀ, ਸੁਸਾਇਟੀ ਦੇ ਪ੍ਰਤੀ ਵੀ। ਤਾਂ ਇਸ ਪੂਰੇ ਹੀ ਕੇਸ ਨੂੰ ਬਹੁਤ ਹੀ ਪੇਸ਼ੈਂਸ ਔਰ ਪ੍ਰੋਫੈਸ਼ਨਲ ਤਰੀਕੇ ਨਾਲ, ਇਤਨੇ ਇੰਟੈਂਸ ਸਕਰੂਟਨੀ ਔਰ ਪ੍ਰੈਸ਼ਰ ਦੇ ਬਾਵਜੂਦ ਸਾਡੀ ਟੀਮ ਡਟ ਕੇ ਖੜੀ ਰਹੀ। ਤਾਂ ਇਹਨਾਂ ਨੇ ਸਿਰਫ ਔਰ ਸਿਰਫ ਜਿਹੜਾ ਅਸੀਂ ਵਾਅਦਾ ਕੀਤਾ ਸੀ ਉਸ ਪਰਿਵਾਰ ਨਾਲ, ਉਹ ਅਸੀਂ ਪੂਰਾ ਕੀਤਾ। ਤੇ ਫਾਈਨਲੀ ਕੱਲ੍ਹ ਰਾਤ ਨੂੰ ਦੋ ਵਜੇ ਦੇ ਆਸ-ਪਾਸ ਜਿਹੜਾ ਹੈਗਾ ਸਾਨੂੰ ਕਾਫੀ ਇਹਦੇ ਵਿੱਚ ਮੇਜਰ ਸਕਸੈਸ ਮਿਲੀ। ਤਾਂ ਇਹ ਅੱਜ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਵੀ ਮੈਂ ਇਹ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ, ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਐਸਟੈਬਲਿਸ਼ ਕੀਤਾ ਜਾ ਚੁੱਕਾ ਹੈ। ਇਹ 'ਚ ਜਿਹੜਾ ਮੇਨ ਰੋਲ ਆਇਆ ਹੈ, ਉਹ rupinder kaur ਦਾ ਆਇਆ ਹੈ, ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ ਅਠਾਈ ਤੇ ਉਨੱਤੀ ਤਾਰੀਖ ਦੀ ਰਾਤ ਨੂੰ, ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਐਸਟੈਬਲਿਸ਼ ਕੀਤਾ। ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹੈ ਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡਿਸੀਜ਼ ਸੀ ਗੁਰਿੰਦਰ, ਉਹਨੂੰ ਮਾਰ ਦਿੱਤਾ ਗਿਆ ਹੈ। ਤੇ ਰਾਜੇਸ਼, ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇਸ ਝੂਠ ਦਾ ਪਰਦਾਫਾਸ਼ ਕੀਤਾ। ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਕੋਲੋਂ ਸਖਤ ਪੁੱਛਗਿੱਛ ਕੀਤੀ ਗਈ ਤੇ ਸਬੂਤਾਂ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ, ਕੱਲੀ ਕੱਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨਾਂ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ। ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਹਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾਹ ਦਾ। ਇਹ 'ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ। ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ, ਯਾਨੀ ਅਗਰ ਕੋਈ ਬਾਹਰੋਂ ਬੰਦੇ ਆਉਂਦੇ ਹੈ ਤਾਂ ਜਾਂ ਤਾਂ ਕੋਈ ਕੰਧ ਟੱਪ ਕੇ ਆਊਗਾ ਜਾਂ ਕੋਈ ਦਰਵਾਜ਼ਾ ਤੋੜ ਕੇ ਆਊਗਾ। ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ 'ਚ ਸੀ ਤੇ ਘਰੇ ਹੋਰ ਕੋਈ ਨਹੀਂ ਸੀ ਇਨ ਦੋਵਾਂ ਦੇ ਇਲਾਵਾ।